ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਜੀ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਪਸ਼ੂ ਪਾਲਣ ਦਾ ਕੰਮ ਆ, ਦੁੱਧ ਦਾ ਕੰਮ ਆ, ਖਾਸ ਕਰਕੇ ਬਾਈ ਹੁਣਾਂ ਦਾ ਜੀ, ਜਿਹੜੇ ਤਿੰਨ ਸੂਏ ਸਵਾਏ ਐਨੀਮਲ ਵਿਕਾਊ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਤਾਂ ਪਵਨਦੀਪ ਸਿੰਘ ਹੈ ਜੀ ਤੇ ਬਾਈ ਦਾ ਨਾਮ ਲਖਵਿੰਦਰ ਹੈ ਜੀ।
ਹਾਂ, ਜਿਹਦੇ ਘਰੋਂ ਵੀਡੀਓ ਬਣਾ ਰਹੇ ਲਖਵਿੰਦਰ ਸਿੰਘ ਜੀ। ਇਹ ਕਿਹੜੇ ਮਹੱਲੇ 'ਚ ਘਰ ਪੈ ਜਾਂਦਾ ਜੀ?
ਹਾਂਜੀ ਹਾਂਜੀ। ਇਹ ਆਪਣਾ ਨਾਈਆਂ ਵਾਲੀ ਬਸਤੀ ਜੀ, ਕੋਟਕਪੂਰਾ ਸ਼ਹਿਰ ਹੈ ਜੀ।
ਠੀਕ ਹੈ ਜੀ, ਸ਼ਹਿਰ ਕੋਟਕਪੂਰਾ ਜੀ।
ਹਾਂਜੀ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹ ਪਲੂਣ ਆਈ ਝੋਟੀ, ਚੌਕੀ ਹੋ ਗਈ ਜੀ।
ਦੰਦੋ ਜੀ? ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਈ ਪੰਦਰਾਂ ਸੋਲਾਂ ਦਿਨ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਹੀ ਹੈ ਮਗਰੋਂ? ਕੱਟਾ ਹੀ ਹੈ।
ਕੱਟਾ। ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਈ ਬਾਈਆਂ ਦਾ ਦਸ ਕਿਲੋ ਮੇਰੇ ਹਿਸਾਬ ਨਾਲ, ਉਹਦੇ ਨਾਲ ਵੀ ਉਹ ਕਹਿੰਦਾ ਮੇਰਾ ਨੌ ਕਿਲੋ ਸੌਦਾ ਕਰਨਾ।
ਠੀਕ ਹੈ ਜੀ।
ਹਾਂ
ਜਿਹੜੀ ਇਨਫੋਰਮੇਸ਼ਨ ਸਾਡੇ ਵੱਲੋਂ ਦਿੱਤੀ ਜਾਊਗੀ ਉਹ ਬਾਈ ਦੁਆਰਾ ਦੱਸੀ ਗਈ ਹੈ ਜੀ।
ਹਾਂਜੀ ਹਾਂ।
ਨੰਬਰ ਬਾਈ ਦਾ ਹੀ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ।
ਹਾਂ ਬਾਈ ਦਾ ਨਹੀਂ ਤਾਂ ਮੇਰਾ ਲੱਗਦਾ ਕੋਈ ਗੱਲ ਨਹੀਂ, ਉਹ ਕਹਿੰਦਾ ਤੂੰ ਹੀ ਗੱਲ ਕਰ ਲਈ, ਥੋੜਾ ਝਿਜਕਦਾ ਕੈਮਰੇ ਮੂਹਰੇ ਆਉਣ ਤੋਂ, ਨਾਲੇ ਉਹ ਕਹਿੰਦਾ ਮੈਂ ਗੱਲ ਨਹੀਂ ਕਰਦੇ, ਘੱਟ ਹੀ ਕਰਦਾ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਬਾਈ।
ਤੋਰੀ ਪਈ ਆ।
ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ।
ਸਿੰਘ ਸੁੰਗ ਵੇਖ ਬਈ, ਜਮਾਂ ਮੁੰਦਰੀ ਹੈ ਜਮਾਂ ਐ ਨਗੀਨਾ ਹੀ
ਸਹੀ ਗੱਲ ਹੈ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਹੈ ਜੀ। ਬੱਚਾ ਮਗਰ ਆ ਜਾਂਦਾ ਜੀ ਕੱਟਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਾਣਾ।
ਪੂਰਾ ਕੱਦ ਕਾਠ ਵਾਲਾ ਸੰਦਾ ਜੀ। ਨੌ ਕਿਲੋ ਦਾ ਬਈ ਜਿਵੇਂ ਮਰਜ਼ੀ ਚੋ ਕੇ ਲੈ ਜੇ ਬੰਦਾ, ਬਾਕੀ ਲੇਵਾ ਲੂਆ ਝੋਟੀ ਨੇ ਬਹੁਤ ਸਾਫ।
ਠੀਕ ਆ, ਫੋੜ ਨਹੀਂ ਛਾਂਖ ਨਹੀਂ। ਬੱਚਾ ਕਿਹੜਾ ਬਾਈ ਇਹਦਾ?
ਬੱਚਾ ਇਹਦਾ ਵਿਚਾਲੜਾ ਬਈ ਜਿਹੜਾ ਬੈਠਾ।
ਇਹ ਵਾਲਾ ਜੀ। ਠੀਕ ਆ, ਬੱਚਾ ਇਹਦਾ ਕੱਟਾ ਜੀ ਮਗਰ। ਦੁੱਧ ਬਾਈ ਦੱਸਦਾ ਦਸ ਕਿਲੋ ਆ ਜੀ, ਤੁਸੀਂ ਨੌ ਕਿਲੋ ਅੱਠ ਕਿਲੋ ਮੰਨ ਕੇ ਸੌਦਾ ਕਰ ਸਕਦੇ ਆ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਚਾਰ ਹੀ ਥਣ ਆ, ਫੋਟ ਨਹੀਂ ਛਾਂਖ ਨਹੀਂ ਜੀ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਕਰ ਲਓ ਜੀ। ਡਿਮਾਂਡ ਕੀ ਰਹਿਣ ਵਾਲੀ ਆ ਬਾਈ ਇਹਦੀ?
ਡਿਮਾਂਡ ਵੀ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਦੇ ਦਿਆਂਗੇ, ਤੂੰ ਕਰਾ ਦਿਆਂਗੇ ਮਾਨਤਾਨ, ਪਹਿਲੀ ਵੀਡੀਓ ਉਹਦੀ ਕੋਈ ਨਹੀਂ ਕਰਾ ਦਿਆਂਗੇ ਮਾਨਤਾਨ।
ਹੋ ਜੂ ਲੈਸ ਜੀ? ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਤੋਕੜ ਵਾਲਾ ਭਾਈ ਕੀਤਾ ਬਾਈ ਬਾਈ ਨੇ ਯਾਰ, ਤੋਕੜ ਨੇ ਬਾਈ ਨੇ।
ਸਹੀ ਗੱਲ ਆ ਜੀ। ਬਾਕੀ ਜਿਹੜਾ ਨੈਟ ਦੁੱਧ ਆ ਉਹ ਆਪਦਾ ਜੋਖ ਕੇ ਲੈ ਜੇ ਕੋਈ ਵੀਰ।
ਹਾਂ ਨੌ ਕਿਲੋ ਬਾਈ ਜਿਵੇਂ ਮਰਜ਼ੀ ਚੋਲੇ।
ਠੀਕ ਆ। ਦੋ ਨੰਬਰ ਵੀਰੇ ਉਹ ਵੀ ਤੋੜ ਕੇ ਦਿਖਾ ਦੇ ਨਾਲ ਦੀ ਨਾਲ। ਸੂਆ ਕਿੰਨਵਾਂ ਜੀ?
ਉਹ ਵੀ ਪਲੂਣ ਆ ਬਾਈ, ਚਾਰ ਦੰਦ
ਦੰਦ ਉਹ ਵੀ ਮੂੰਹ ਤੋਂ ਚਾਰ ਦੰਦ ਆ ਜੀ। ਕਦੋਂ ਸੂਈ ਹੈ ਜੀ ਇਹ?
ਸੂਈ, ਇਹ ਵੀ ਬਰੋਬਰ ਹੀ ਸੂਈਆਂ ਬਾਈ।
ਠੀਕ, ਬੱਚਾ ਇਹਦੇ ਮਗਰ ਵੀ ਕੱਟਾ।
ਹਾਂ ਬਾਈ,
ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਥੱਲੇ ਵੀ ਬਾਈ ਕਹਿੰਦਾ ਬਾਰਾਂ ਕਿਲੋ ਆ ਤੇ ਗਿਆਰਾਂ ਕਿਲੋ ਹਿਸਾਬ ਨਾਲ ਦਵਾ ਦਿਆਂਗੇ ਆਪਾਂ ਧੋਤੇ ਜੀ।
ਠੀਕ ਆ ਜੀ। ਦੁੱਧ ਬਾਈ ਦੱਸਦਾ ਕਿ ਬਾਰਾਂ ਕਿਲੋ ਆ, ਤੁਸੀਂ ਗਿਆਰਾਂ ਮੰਨ ਕੇ ਸੌਦਾ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ, ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਜਾਂਦਾ। ਕਿਹੜਾ ਕੱਟਾ ਬਾਈ ਇਹਦੇ ਮਗਰ? ਆਹ ਵਾਲਾ ਜੀ। ਠੀਕ ਆ ਜੀ, ਆਹ ਵਾਲਾ ਕੱਟਾ।
ਬਹੁਤ ਵਾਲੀ
ਠੰਡੀ ਸੀਲ ਆ ਵੀਰੇ?
ਜਮਾ ਠੰਡੀ ਜੀ।
ਠੀਕ ਆ ਜੀ, ਠੰਡੀ ਸੀਲ ਬਾਈ ਦੱਸਦਾ ਪੂਰੀ ਆ। ਜਿਹੜਾ ਬਾਈ ਤੋੜ ਕੇ ਦਿਖਾਉਂਦਾ ਜੀ, ਇਹੀ ਸੇਵਾ ਸੰਭਾਲ ਕਰਦਾ ਇਹਨਾਂ ਦੀ।
ਸਾਰੀ ਜ਼ਿੰਮੇਵਾਰੀ ਇਹਨਾਂ ਦੀ ਇਹਦੀ ਆ ਬਾਈ ਦੀ।
ਬਾਕੀ ਬਈ ਕੱਦ ਵਾਲੀਆਂ ਝੋਟੀਆਂ
ਬਾਕੀ ਹਵਾਨਾ ਸੋਹਣਾ ਫਿਟਿੰਗ ਵਾਲਾ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਮਗਰ ਦੋਨਾਂ ਦੇ ਬੱਚੇ ਕੱਟੇ ਆ। ਤੇ ਦੋ ਨੰਬਰ ਦੀ ਡਿਮਾਂਡ ਵੀਰੇ?
ਬਈ ਪਚਾਨਵੇਂ ਹਜ਼ਾਰ ਰੁਪਏ ਬਈ।
ਜੇ ਕੋਈ ਜੋੜਾ ਲੈ ਜੂ ਬਾਈ?
ਉਹ ਵੀ ਕਰ ਦਾਂਗੇ, ਕੋਈ ਨਹੀਂ, ਮੈਂ ਬਾਕੀ ਫੋਨ ਤੇ ਗੱਲ ਕਰਕੇ ਨਾ ਬਾਈ ਨਾਲ ਕਰ ਦੂੰ, ਕੋਈ ਗੱਲ ਨਹੀਂ, ਪੂਰਾ ਮਾਨਤਾਨ ਕਰਾ ਦਾਂਗੇ ਯਾਰ।
ਠੀਕ ਆ ਜੀ,
ਬਾਕੀ ਬਈ ਝੋਟੀਆਂ ਵੀ ਨਗੀਨੇ ਹੀ ਆ।
ਠੀਕ ਆ ਜੀ। ਨਗੀਨਾ ਹੀ ਆ ਬਾਈ, ਕੱਦ ਕਾਠ ਚੰਗੇ ਆ, ਮੂੰਹ ਤੋਂ ਚਾਰ ਦੰਦ ਤੇ ਲੇਵਾ ਦੀ ਖੂਬਸੂਰਤੀ ਚੈੱਕ ਕਰ ਲਓ ਜੀ।
ਬਾਕੀ ਲੇਵਾ ਵੇਖ ਬਈ ਫਿੱਟ ਫਿੱਟ ਪੂਰਾ।
ਜਮਾਂ ਜੀ, ਜਮਾਂ ਜੀ, ਸੀਲ ਸੁਲ ਮਾ ਜਾਏ, ਕੋਈ ਲੱਤੇ ਲੁੱਤੇ ਨਹੀਂ ਚੱਕ ਰਿਹਾ।
ਪਚਾਨਵੇਂ, ਕੋਈ ਲੱਤ ਲੁੱਤ ਨਹੀਂ ਚੱਕਦੇ, ਜਿਵੇਂ ਮਰਜ਼ੀ ਕੋਈ ਚੋ ਕੇ ਲੈ ਜੇ ਆਪਦੇ।
ਹਾਂਜੀ,
ਉਹ ਜਿਹੜਾ ਬੁੜੀਆਂ ਵੀ ਚੋ ਸਕਦਾ ਹੈ, ਕੋਈ ਚੱਕਰ ਨਹੀਂ ਹੈ।
ਠੀਕ ਆ ਬਾਈ। ਅੱਗੇ ਜੀ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਸੂਆ ਤੀਜਾ, ਦੂਜੇ ਸੂਏ ਲੈ ਕੇ ਆਇਆ ਸੀ ਇਹ।
ਠੀਕ ਆ ਜੀ, ਇਹ ਲਿਆਂਦੀ ਹੋਈ ਆ।
ਹਾਂ, ਇਹ ਸਰਸੇ ਤੋਂ ਲਿਆਇਆ ਸੀ ਮੱਝਾਂ ਇਹ ਚਾਰ ਤੇ ਤਿੰਨ ਤਿੰਨ ਤੋਕੜਾ ਗੱਭਣਾਂ ਵੇਚਤੀਆਂ, ਇਹਨੇ ਤਿਆਰ ਕਰ ਲਈ ਸੀ ਬਾਈ ਕਹਿੰਦੇ।
ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਹਾਂ, ਬਸ ਹੁਣ ਅੱਧਾ ਘੰਟਾ ਹੋ ਗਿਆ ਬਈ ਸੂਈ ਕੱਟਾ ਜੀ।
ਠੀਕ ਆ, ਬੱਚਾ ਕੀ ਦਿੱਤਾ ਜੀ? ਮਗਰ ਬੱਚਾ ਕੱਟਾ। ਬਾਕੀ ਨੌ ਦੇਖ ਸਕਦੇ ਹੋ, ਹਜੇ ਕੱਚੇ ਹੀ ਆ ਜੀ, ਜੇਰ ਪੈਣੀ ਹਜੇ ਬਾਕੀ ਆ।
ਹਾਂਜੀ,
ਬੋਲਾ ਕੱਢਿਆ ਥੋੜਾ ਘਣਾ ਜੀ?
ਬੱਚੇ ਨੂੰ ਮਾੜਾ ਜਿਹਾ ਪਿਆ ਸੀ ਬਈ।
ਥਾਣੀ ਪਾਸ ਕੀਤੇ ਆ।
ਹਾਂ ਹਾਂ, ਓਕੇ ਓਕੇ।
ਠੀਕ ਆ, ਥਾਣ ਡਨ ਆ ਜੀ।
ਬਾਕੀ ਬਈ ਚੋਈ ਆ ਇਹਦੀ ਪੰਦਰਾਂ ਕਿਲੋ ਦਾ ਚੋਇਆ ਬਈ, ਉਹ ਕਹਿੰਦਾ ਮੇਰਾ।
ਕਿੰਨਾ ਕੁ ਪਾ ਪਿਛਲੇ ਸੂਏ ਦਾ?
ਹਾਂ ਬਈ, ਹਾਂ, ਬਾਕੀ ਬਈ ਲੇਵਾ ਥਾਂ ਹੀ ਦੱਸੂਗਾ ਬਾਈ।
ਜਾਊ ਪਲੱਸ ਐਕਟ ਯਾਰ, ਤੋੜ ਕੇ ਦਿਖਾ ਦੀ ਬਈ ਇਹ ਵੀ। ਸਹੀ ਗੱਲ ਆ। ਬਾਈ ਦੱਸਦਾ ਕਿ ਸਰਸੇ ਚੋਂ ਮੱਝਾਂ ਲੈ ਕੇ ਆਂਦੀਆਂ ਸੀ,
ਵਜਨ ਵਜਨ ਬਹੁਤ ਸੀ, ਮੈਂ ਤਾਂ ਹੁਣ ਤਾਜੀ ਸੂਈ ਟੁੱਟ ਜਾਂਦਾ ਪਸ਼ੂ।
ਥੋੜਾ ਜਿਹਾ ਸੂਆ ਮੰਨ ਜਾਂਦਾ ਜੀ। ਬਿਲਕੁਲ ਹੀ ਤਾਜੀ ਸੂਈ ਆ, ਬਸ ਅੱਧਾ ਕੁ ਘੰਟਾ ਹੀ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਥਣ ਪੂਰਾ ਟੌਪ ਦਾ ਲੱਗਿਆ। ਬਾਈ ਦੱਸਦਾ ਕਿ ਥਾਣੀ ਪਾਸ ਕੀਤੇ ਆ, ਥੋੜਾ ਜਿਹਾ ਬੱਚੇ ਨੂੰ ਜੰਘਾਇਆ ਸੀਗਾ ਜੀ। ਪਿਛਲੇ ਸੂਏ ਪੰਦਰਾਂ ਕਿਲੋ ਦੁੱਧ ਚੋਇਆ ਹੋਇਆ ਜੀ। ਐਤਕੀ ਆ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਠੰਡੀ ਸੀਲ ਆ ਬਾਈ ਇਹ ਵੀ?
ਜਮਾਂ ਜੀ, ਠੰਡੀ ਸੀਲ ਹੈ ਜਮਾਂ।
ਹਾਂ ਹਾਂ ਹਾਂ, ਸੂਆ ਚੋਇਆ ਵਾ ਬਾਈ ਇਹਦਾ ਘਰੇ।
ਠੀਕ ਆ, ਲੈ ਚੱਲੀ ਵੀਰੇ। ਠੀਕ ਆ ਜੀ, ਇਹ ਬਾਈ ਸੇਵਾ ਕਰਦਾ ਜੀ, ਇਹਨਾਂ ਦੀ ਸਾਂਭ ਸੰਭਾਲ ਕਰਦਾ।
ਬਾਕੀ ਬਈ ਲੇਵਾ ਦੱਸਦਾ ਮੈਂ ਇਹਨੂੰ ਬਈ।
ਤੇ ਬਾਕੀ ਹਵਾਨਾ ਹੀ ਵੀਰੇ ਗਵਾਹੀ ਭਰਦਾ ਕਿ ਪਿਛਲੇ ਸੂਏ ਵਾਕਈ ਪੰਦਰਾਂ ਕਿਲੋ ਚੋਇਆ ਹੋਊਗਾ ਜੀ। ਐਤਕੀ ਆ ਤੁਹਾਡੀ ਸੇਵਾ ਦਾ, ਜਿੰਨਾ ਮਰਜ਼ੀ ਚੋ ਲਿਓ ਜੀ। ਥਣਾਂ ਦੀ ਡੰਨ ਆ, ਬਿਲਕੁਲ ਤਾਜ਼ੀ ਸੂਈ ਆ, ਮਸਾ ਅੱਧਾ ਘੰਟਾ ਹੋਇਆ ਜੀ। ਪੂਰਾ ਟੌਪ ਦਾ ਥਣ ਲੱਗਿਆ, ਨਾ ਕੋਈ ਫੋਟ ਨਹੀਂ, ਸ਼ਾਖ ਨਹੀਂ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ।
ਬਹੁਤ ਦਵਾ ਵੇਖੀ ਹਿਸਾਬ
ਬਾਕੀ ਸੇਵਾ ਗੌਰ ਮਾਲਕਾਂ ਦੀ ਵੀ ਚੰਗੀ ਆ, ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਤੇ ਤਿਆਰ ਸੀ।
ਡਿਮਾਂਡ ਵੀਰੇ ਇਹਦੀ?
ਪਚਾਨਵੇਂ ਹਜ਼ਾਰ ਦੀ ਦਵਾ ਦੇਂਗੇ ਵੀ ਬਈ, ਦਵਾ ਦੇਂਗੇ ਬਈ ਪਚਾਨਵੇਂ ਦੀ।
ਇਹਦੀ ਵੀ ਪਚਾਨਵੇਂ ਹਜ਼ਾਰ ਦੀ। ਠੀਕ ਆ, ਜੇ ਕੋਈ ਜੋੜਾ ਲੈ ਜੂ ਜ਼ਿਆਦਾ ਹੋ ਜੂ ਮਾਨਤਾਨ?
ਹਾਂ, ਉਹ ਕਰ ਲਾਂਗੇ, ਕੋਈ ਨਹੀਂ ਫੋਨ ਤੇ ਬਈ।
ਠੀਕ ਆ ਜੀ, ਪਚਾਨਵੇਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।